Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਮੌਨਸੂਨ ਇੱਕ ਵਾਰ ਫਿਰ ਤੋਂ ਪੰਜਾਬ 'ਚ ਸੁਸਤ ਹੋ ਗਿਆ ਹੈ। ਪੰਜਾਬ 'ਚ ਆਉਣ ਵਾਲੇ ਦਿਨਾਂ ਲਈ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਮੌਨਸੂਨ ਹੁਣ ਆਪਣੇ ਅੰਤਿਮ ਚਰਨ 'ਚ ਹੈ। ਗਰਮੀ ਤੋਂ ਪਰੇਸ਼ਾਨ ਲੋਕਾਂ ਨੂੰ ਮੌਨਸੂਨ ਦੀ ਉਡੀਕ ਸੀ, ਪਰ ਇਸ ਵਾਰ ਮੌਨਸੂਨ ਦਾ ਕੁਝ ਖਾਸ ਅਸਰ ਵੇਖਣ ਨੂੰ ਨਹੀਂ ਮਿਲਿਆ। ਜੁਲਾਈ 'ਚ ਪੰਜਾਬ 'ਚ ਅਨੁਮਾਨ ਤੋਂ ਬਹੁਤ ਘੱਟ ਮੀਂਹ ਪਿਆ। ਮੌਸਮ ਵਿਭਾਗ ਵੱਲੋਂ ਮੌਨਸੂਨ ਕਮਜ਼ੋਰ ਦੱਸਿਆ ਜਾ ਰਿਹਾ ਸੀ, ਜਿਸ ਦਾ ਅਸਰ ਪੰਜਾਬ 'ਚ ਪੂਰੀ ਤਰ੍ਹਾਂ ਵੇਖਣ ਨੂੰ ਮਿਲਿਆ। ਜੁਲਾਈ 'ਚ ਪੰਜਾਬ ਦੇ ਬਸ ਕੁਝ ਹੀ ਜ਼ਿਲ੍ਹਿਆਂ 'ਚ ਮੀਂਹ ਪਿਆ ਤੇ ਬਾਕੀ ਜ਼ਿਲ੍ਹਿਆਂ 'ਚ ਸੁੱਕੇ ਦਾ ਹੀ ਮਾਹੌਲ ਰਿਹਾ, ਜਿਸ ਕਾਰਨ ਪੰਜਾਬ ਦਾ ਨਾਂ ਉਹ 9 ਰਾਜਾਂ 'ਚ ਦਰਜ ਹੋ ਗਿਆ ਸੀ ਜਿੱਥੇ ਇਸ ਵਾਰ ਘੱਟ ਮੀਂਹ ਪਿਆ। ਅਗਸਤ ਦੀ ਸ਼ੁਰੂਆਤ 'ਚ ਮੌਨਸੂਨ ਨੇ ਰਫ਼ਤਾਰ ਫੜੀ ਸੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਪਿਆ ਸੀ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੀ। ਪਰ ਹੁਣ ਅਗਸਤ ਖਤਮ ਹੋਣ ਤੇ ਹੈ ਤੇ ਹੁਣ ਫਿਰ ਤੋਂ ਮੌਨਸੂਨ ਦੀ ਰਫ਼ਤਾਰ ਘਟ ਗਈ ਹੈ। ਕੱਲ੍ਹ ਯਾਨੀ 24 ਅਗਸਤ ਲਈ ਮੌਸਮ ਵਿਭਾਗ ਵੱਲੋਂ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਹੁਸ਼ਿਆਰਪੁਰ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਨਵਾਂ ਸ਼ਹਿਰ ਤੇ ਰੂਪਨਗਰ 'ਚ ਹਲਕੇ ਮੀਂਹ ਦੇ ਨਾਲ-ਨਾਲ ਦਰਮਿਆਨੀ ਬਿਜਲੀ ਦੀ ਸੰਭਾਵਨਾ ਦੱਸੀ ਗਈ ਹੈ। ਇਸ ਤੋਂ ਇਲਾਵਾ ਬਾਕੀ ਜ਼ਿਲ੍ਹਿਆਂ 'ਚ ਮੀਂਹ ਦੀ ਕੋਈ ਵੀ ਖਾਸ ਸੰਭਾਵਨਾ ਨਹੀਂ ਹੈ ਤੇ ਹਜੇ ਵੀ ਸੁੱਕੇ ਦਾ ਮਾਹੌਲ ਬਣਿਆ ਹੋਇਆ ਹੈ। ਜੇ ਅੱਜ ਦੀ ਗੱਲ ਕਰੀਏ ਤੇ ਪੰਜਾਬ ਦੇ ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਫਿਰੋਜ਼ਪੁਰ 'ਚ 0.5 mm ਮੀਂਹ ਰਿਕਾਰਡ ਕੀਤਾ ਗਿਆ। ਇਸ ਦੇ ਨਾਲ ਹੀ ਲੁਧਿਆਣਾ 'ਚ ਵੀ 2 mm ਮੀਂਹ ਪਿਆ। ਪੰਜਾਬ 'ਚ 1 ਜੂਨ ਤੋਂ 22 ਅਗਸਤ ਤੱਕ 35% ਘੱਟ ਮੀਂਹ ਪਿਆ, ਜਿਸ ਨਾਲ ਤਾਪਮਾਨ ਕੁਝ ਇਸ ਤਰ੍ਹਾਂ ਹੈ: ਅੰਮ੍ਰਿਤਸਰ 27.6, ਲੁਧਿਆਣਾ 'ਚ 24.0, ਪਟਿਆਲਾ 'ਚ 24.3, ਪਠਾਨਕੋਟ 'ਚ 26.2, ਬਠਿੰਡਾ 'ਚ 24.4 ਤੇ ਫਰੀਦਕੋਟ 'ਚ 25.0। ਮੌਨਸੂਨ ਕਮਜ਼ੋਰ ਹੋਣ ਕਾਰਨ ਤਾਪਮਾਨ ਫਿਰ ਤੋਂ ਕਈ ਜ਼ਿਲ੍ਹਿਆਂ 'ਚ ਵੱਧ ਗਿਆ ਹੈ ਤੇ ਲੋਕ ਗਰਮੀ ਤੋਂ ਪਰੇਸ਼ਾਨ ਨੇ। ਚੰਡੀਗੜ੍ਹ 'ਚ ਵੀ ਮੌਸਮ ਵਿਭਾਗ ਵੱਲੋਂ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਚੰਡੀਗੜ੍ਹ ਦੇ ਲੋਕ ਵੀ ਗਰਮੀ ਤੋਂ ਪਰੇਸ਼ਾਨ ਨੇ। ਹੁਣ ਆਉਣ ਵਾਲੇ ਦਿਨਾਂ 'ਚ ਮੌਸਮ ਆਪਣਾ ਰੁਖ ਫਿਰ ਤੋਂ ਬਦਲਦਾ ਹੈ ਕਿ ਨਹੀਂ, ਇਹ ਵੇਖਣਾ ਹੋਵੇਗਾ। ਮੌਸਮ ਦਾ ਹਾਲ ਜਾਣਨ ਲਈ ਤੁਸੀਂ ਵੇਖਦੇ ਰਹੋ Punjab Tak ਤੇ ਬਾਕੀ ਤੁਹਾਡੇ ਸ਼ਹਿਰ ਤੇ ਜ਼ਿਲ੍ਹੇ 'ਚ ਮੌਸਮ ਦਾ ਕੀ ਹਾਲ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।